ਆਂਟੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਰਾਜੀ ਰਹੋ। ਹਾਂਜੀ।
ਸੋਨੀਆ ਹੈਗੀ ਘਰ?
ਨਹੀਂ ਪੁੱਤ, ਉਹ ਤੇ ਬੈਂਕ 'ਚ ਗਈ ਆ।
ਬੈਂਕ 'ਚ ਗਈ ਆ?
ਆਹੋ, ਘੰਟਾ ਕੁ ਹੋ ਗਿਆ ਵਾ।
ਚਲੋ ਕੋਈ ਨਹੀਂ, ਫਿਰ ਮੈਂ ਉੱਥੇ ਮਿਲ ਲੈਂਦਾ ਉਹਨੂੰ।
ਕੰਮ ਸੀ ਕੋਈ?
ਆਹੋ, ਕੰਮ ਸੀ ਉਹਨਾਂ ਕੋਈ।
ਅੱਛਾ। ਹਾਏ ਓ ਰੱਬਾ, ਕਿਤੇ ਮੇਰੇ ਮੂੰਹ ਦੀਆਂ ਕਹੀਆਂ ਗੱਲਾਂ ਕਿਤੇ ਸੱਚੀਆਂ ਨਾ ਹੋ ਜਾਣ, ਤੇ ਲੱਗਦਾ ਸੱਚੀਆਂ ਹੋਣ ਵੀ ਡਈਆਂ ਵਾ। ਪਹਿਲਾਂ ਤੇ ਮੇਰੇ ਪੁੱਤ ਤੇ ਇਲਜ਼ਾਮ ਲਾਉਂਦੇ ਸੀ, ਹੈਂ, ਕਿ ਇਹਨੇ ਮੁੰਡੇ ਨੂੰ ਪੈਸੇ ਦੇ ਕੇ ਸਾਡੀ ਕੁੜੀ ਦੇ ਪਿੱਛੇ ਲਾਇਆ। ਆ ਹੁਣ ਲੱਲੂ ਪੰਜੂ ਓਦਾਂ ਲੱਗੇ ਫਿਰਦੇ ਆ। ਕੋਈ ਨਹੀਂ, ਹੁਣ ਤੇ ਲੋਕੀ ਘਰ ਤੱਕ ਹੀ ਪਿੱਛੇ ਆਉਣ ਲੱਗ ਗਏ ਆ, ਹੈਂ। ਮੈਨੂੰ ਕਹਿ ਦਿੰਦੇ ਦਵਿੰਦਰ ਸ਼ਦੈਣ ਆ, ਦਵਿੰਦਰ ਦੇ ਕਿਤੇ ਐਵੇਂ ਨਹੀਂ ਵਾਲ ਚਿੱਟੇ ਹੋ ਚੱਲੇ। ਮੈਂ ਕਿਹਾ ਚੰਗੀ ਤਰ੍ਹਾਂ ਕੱਪੜਾ ਮਾਰਿਆ ਕਰ ਬੈੱਡਾਂ ਦੀਆਂ ਸੀਟਾਂ ਤੇ। ਉਹ ਵੇ ਢੋਆਂ ਦੇ ਸਾਡੇ ਵਾਲੇ ਬੈੱਡ ਕਿੱਦਾਂ ਖਰਾਬ ਹੋਏ ਆ, ਮੈਨੂੰ ਲੱਗਦਾ ਜਿੱਦਾਂ ਕੱਪੜਾ ਹੀ ਨਹੀਂ ਮਾਰਿਆ ਕਦੀ।
ਨਹੀਂ, ਜਦੋਂ ਤੁਸੀਂ ਅਗਲੇ ਝਾੜੂ ਲਾਉਂਦੇ, ਮੈਂ ਤੇ ਉਸੇ ਵੇਲੇ ਕੱਪੜਾ ਫੜ ਲੈਂਦੀ ਆ, ਸਾਰੇ ਮਾਰਦੀ ਆ।
ਚੱਲ ਇਹ ਛੱਡ।
ਓਦਾਂ ਹੀ ਚਿੱਟੇ ਚਿੱਟੇ ਹੋ ਜਾਂਦੇ ਆ।
ਝਾੜੂ ਤੇ ਮੈਂ ਲਾ ਆਈ ਆ, ਮੁੰਡਾ ਆਇਆ ਸੀ ਇੱਕ ਸੋਨੀ ਨੂੰ ਮਿਲਣ।
ਸੋਨੀ ਨੂੰ ਮਿਲਣ?
ਆਹੋ।
ਕੀ ਕਹਿੰਦਾ, ਕੌਣ?
ਪਤਾ ਨਹੀਂ, ਦੱਸਿਆ ਨਹੀਂ, ਕਹਿੰਦਾ ਸੋਨੀਆ ਕਿੱਥੇ? ਮੈਂ ਕਿਹਾ ਉਹ ਤੇ ਬੈਂਕ ਗਈ ਆ।
ਅੱਛਾ।
ਤੇ ਮੈਂ ਕਿਹਾ ਕੋਈ ਕੰਮ ਸੀ? ਆਂਦਾ ਨਹੀਂ ਕੰਮ, ਹਾਂ ਹਾਂ ਕੰਮ ਸੀ, ਮੈਂ ਉੱਥੇ ਮਿਲ ਲੈਣਾ ਵਾ।
ਆਪਣੇ ਪਿੰਡ ਦਾ?
ਨਾ ਨਾ, ਅਣਪਛਾਤਾ ਜਿਹਾ ਸੀ, ਐਡੀ ਮੋਟੀ ਚਾਂਦੀ ਦੀ ਚੈਨ ਜਿਹੀ ਪਾਈ ਸੀ।
ਅੱਛਾ।
ਆਹੋ।
ਹੋਣਾ ਕਿਸੇ ਨੂੰ ਬੈਂਕ ਦਾ ਕੰਮ ਹੋਊ ਕੋਈ।
ਆਹੋ, ਵੇਖ ਲਓ, ਪਤਾ ਨਹੀਂ, ਪੁੱਛਦਾ ਸੀ। ਹੁਣ ਤੇ ਮੁੰਡੇ ਘਰ ਤੱਕ ਆਉਣ ਲੱਗ ਗਏ। ਮੈਂ ਕਿਹਾ ਜਦੋਂ ਗੌਰਵ ਨੇ ਗੱਲ ਕੀਤੀ ਤੇ ਕਿੱਦਾਂ ਸਾਰੇ ਸਿਰ ਦੇ ਵਾਲਾਂ ਨੂੰ ਪਏ ਸੀ, ਤੇ ਅੱਜ ਕਿਸੇ ਨੇ ਪੂਰੀ ਜਾਣਕਾਰੀ ਵੀ ਨਹੀਂ ਕੀਤੀ ਵੀ ਕੌਣ ਆ ਤੇ ਕੌਣ ਨਹੀਂ ਘਰ।
ਦਵਿੰਦਰ, ਜਦੋਂ ਗੌਰਵ ਨੇ ਗੱਲ ਕੀਤੀ ਸੀ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਕਿੰਨੇ ਸਾਡੇ ਘਰ 2 ਮਹੀਨੇ ਫੋਨ ਆਉਂਦਾ ਰਿਹਾ ਤੇ ਤਾਂ ਗੱਲ ਚੁੱਕੀ ਸੀ।
ਇਹ ਵੀ ਬੜੀ ਵੱਡੀ ਗੱਲ ਆ।
ਹੁਣ ਉਹਦੇ ਪਿੱਛੇ ਹਰੇਕ ਨੇ ਆਉਣਾ, ਉਹਦੇ 100 ਕੰਮ ਵਾ ਬੈਂਕ ਦੇ ਵਿੱਚ, ਕਿਸੇ ਨੇ ਆਪਣੀ FD ਕਰਾਉਣੀ, ਕਿਸੇ ਨੇ ਪੈਸੇ ਜਮ੍ਹਾਂ ਕਰਾਉਣੇ, ਖਾਤੇ ਖੁਲਾਉਣੇ। ਉੱਥੇ ਜਦੋਂ ਸਾਰਿਆਂ ਦੇ ਵਿੱਚ ਇੱਕ ਸਟਾਫ ਬਹਿ ਕੇ ਕੰਮ ਕਰਦਾ ਵਾ ਤੇ 20 ਜਾਣ ਪਛਾਣ ਹੋਣੀ ਆ।
ਤੇ ਜੇ 20
ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਸੋਨੀ ਬਾਹਰ ਮੁੰਡਿਆਂ ਨਾਲ ਗੱਲ ਨਾ ਕਰੇ ਜਾਂ ਉਹਦੇ ਨਾਲ ਕੋਈ ਗੱਲ ਨਾ ਕਰੇ, ਇਹ ਤੇ ਸਾਡੀ ਸੋਚ ਗਲਤ ਹੋਈ ਨਾ।
ਚਲੋ ਭੈਣੇ, ਮੈਂ ਮੰਨਦੀ ਆ, ਤੂੰ ਤੇ ਕਿੱਦਾਂ ਜਿੱਦਾਂ ਸੋਚ ਤੇ ਛੱਡਤੀ ਹੁੰਦੀ ਆ। ਮੈਂ ਤੇ ਇਹ ਗੱਲ ਕੀਤੀ ਵੀ ਹੁਣ ਉਹ ਆਇਆ ਸੀ, ਕਿਸੇ ਘਰ ਦੇ ਮੈਂਬਰ ਨਾਲ ਗੱਲ ਕਰ ਲੈਂਦਾ। ਕੋਈ ਨਹੀਂ, ਆਂਦਾ ਉੱਥੇ ਮਿਲ ਲੈਂਦੇ ਆ।
ਤੈਨੂੰ ਬੈਂਕ ਬਾਰੇ ਜਾਣਕਾਰੀ ਹੈਗੀ ਕੋਈ? ਜੇ ਹੈਗੀ ਤੇ ਦੇ ਦੇਣੀ ਸੀ।
ਪੁੱਛ ਤੇ ਲੈਂਦਾ ਤੁਹਾਨੂੰ।
ਜਦੋਂ ਉਹਨੂੰ ਕੰਮ ਹੀ ਉਹਦੇ ਨਾਲ ਸੀ ਤੇ ਸਾਡੇ ਨਾਲ ਸਾਨੂੰ ਮਿਲ ਕੇ ਕੀ ਕਰਨਾ ਸੀ ਉਹਨੇ?
ਚੱਲ ਭੈਣਾ, ਅੱਜ ਕੱਲ ਤੇ ਕਹਿਣ ਦਾ ਜ਼ਮਾਨਾ ਨਹੀਂ ਆ।
ਕਹਿਣਾ ਵੀ ਨਹੀਂ ਮੁੜ ਕੇ।
ਹਾਂ, ਬਸ ਕਿਉਂਕਿ ਉਹ ਤੇ ਭਾਵੇਂ ਅੱਖੀਂ ਕਿਸੇ ਦੇ ਮਗਰ ਬੈਠੀ ਵੇਖ ਲਈਏ, ਮੈਂ ਤੇ ਤਾਂ ਵੀ ਨਹੀਂ ਕਹਿਣਾ ਵੀ ਜਾਣ ਹਾਂ, ਚਲੋ ਕੋਈ ਨਹੀਂ।
ਮਗਰ ਬਹਿਣ ਨੂੰ ਕੋਈ ਖਾ ਚੱਲਿਆ। ਏਦਾਂ ਦੀ ਨਹੀਂ ਸੋਚ ਰੱਖੀ ਦੀ
ਜਦੋਂ ਉਦੋਂ ਪਤਾ ਲੱਗੂਗਾ।
ਹੱਦ ਹੀ ਹੋ ਗਈ ਇਹਦੇ ਵਾਲੀ। ਕੰਮ ਕਰਨ ਲਾਤਾ ਉਹਨੂੰ ਸਟਾਫ ਦੇ ਵਿੱਚ, ਉੱਥੇ ਮੁੰਡੇ ਨਹੀਂ ਕਿ ਬੰਦੇ ਨਹੀਂ ਆ ਕਿ ਏਦਾਂ ਕੋਈ ਘਰ ਆ ਗਿਆ ਨਾ ਤੇ ਫਿਰ ਉਹ ਮਾੜਾ ਹੋ ਗਿਆ। ਹੱਦ ਹੀ ਹੋ ਗਈ।
ਆਖੋ ਤੇ ਫਿਰ ਗਾੜੀਆਂ ਲੜਨ ਨੂੰ ਪੈਂਦੀ ਆ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ੍ਰੀ ਅਕਾਲ ਭੈਣਾ, ਤੂੰ ਚੰਗੀ ਆ, ਗਵਾਂਢ ਸੁੰਨ ਮਸਾਨ ਪਾਈ, ਇੰਨੇ ਦਿਨ ਹੋਏ, ਇੰਨੇ ਇੰਨੇ ਜਾ ਕੇ ਪੇਕੇ ਰਹੀਦਾ ਵਾ।
ਗਈ ਕਿੰਨੇ ਚਿਰ ਪਿੱਛੋਂ ਹੀ, ਪਰ ਮੰਮੀ ਉਹਨਾਂ ਨੇ ਆਉਣ ਹੀ ਨਹੀਂ ਦਿੱਤਾ, ਕਹਿੰਦੇ ਰਹਿ ਪੋ ਰਹਿ ਪੋ।
ਹਾਂ, ਸਿਆਣਾ ਸੱਚ ਹੀ ਗਿਆ ਵਾ, ਪੇਕੇ ਕਈ ਜਨਾਨੀ ਕਿੱਥੇ ਨਿਕਲਦੀ ਆ, ਤੇ ਭਾਜੀ ਵੀ ਨਾਲ ਹੀ ਜੀ ਲਾ ਕੇ ਬਹਿ ਗਏ।
ਰਹਿ ਪਏ ਕੇ ਫਿਰ ਉਹਨਾਂ ਨੂੰ ਵੀ ਰਹਿਣਾ ਪੈਣਾ, ਫਿਰ ਇੱਥੇ ਤੁਹਾਨੂੰ ਪਤਾ ਰੋਟੀ ਦਾ ਔਖਾ ਹੋ ਜਾਣਾ ਸੀ।
ਲਾਗੇ ਲਾਈਟ ਬਲਦੀ ਆ, ਸੌ ਰੋਣ ਝੁੰਨ, ਸ਼ਾਮਾਂ ਨੂੰ ਸੁੰਨ ਮਸਾਨ ਪਈ ਹੁੰਦੀ ਤੇ ਬਾਹਰ ਦੀ ਲਾਈਟ ਵੀ ਨੀ ਜਗਾ ਕੇ ਗਏ।
ਇਹ ਤਾਂ ਹੈ ਹੀ। ਮੈਂ ਤਾਂ ਅੱਗੇ ਆਖਣ ਡਈ, ਮੈਂ ਗੁਆਂਢੀ ਸਾਡੇ ਕਹਿੰਦੇ ਉਹਨੇ ਚੰਗੇ ਗਏ ਸੀ, ਪਹੁੰਚੇ ਨਹੀਂ ਆ।
ਆਹੋ ਇਹ ਤੇ ਹੈ ਵਾ।
ਹੋਰ ਵਧੀਆ?
ਵਧੀਆ ਹਾਂ।
ਤਾਂ ਉਹ ਮੈਨੂੰ ਦੱਸਣ ਡੇ ਸੀ, ਭਾਜੀ ਡੇ ਦੱਸਣ ਵੀ ਗੌਰਵ ਚਲ ਗਿਆ ਵਾ ਬਾਹਰ। ਹਾਏ, ਸਾਡੇ ਤੋਂ ਹੀ ਓਹਲਾ ਰੱਖ ਲਿਆ ਕਿਤੇ ਗੁਆਂਢੀਆਂ ਕੋਲੋਂ ਹੀ।
ਆਹ ਕੀ ਕਹਿ ਸਕਦੇ ਆ, ਸਾਨੂੰ ਤੇ ਆਪ ਜਾਣ ਤੋਂ ਥੋੜੇ ਦਿਨ ਪਹਿਲਾਂ ਪਤਾ ਲੱਗਾ।
ਹਾਏ, ਤੁਹਾਨੂੰ ਘਰ 'ਚ ਹੀ ਥੋੜੇ ਦਿਨ ਪਹਿਲਾਂ ਪਤਾ ਲੱਗਾ ਵਾ।
ਪਤਾ ਹੀ ਆ ਦਵਿੰਦਰ ਦੇ ਸੁਭਾਅ ਦਾ ਤੁਹਾਨੂੰ।
ਇਹ ਤਾਂ ਹੈ ਹੀ ਆ। ਕਿੱਥੇ ਗਈ? ਮੈਂ ਨਾਲ ਪੁੱਛਿਆ, ਨਾਲ ਵਧਾਈ ਦੇਵਾਂ।
ਆਪਣੇ ਅੰਦਰ ਹੀ ਆ, ਫਿਰ ਮੈਨੂੰ ਵਧਾਈ ਨਹੀਂ ਦੇਣੀ?
ਉਹ ਚੇਤਾ ਭੁੱਲ ਗਿਆ ਗੱਲਾਂ ਗੱਲਾਂ ਚ। ਵਧਾਈਆਂ ਹੋਣ ਤੁਹਾਨੂੰ ਵੀ ਕਿ।
ਹੱਸਣ ਡਈ, ਤੁਹਾਨੂੰ ਵੀ ਵਧਾਈਆਂ ਚਾਚੀਆਂ ਤਾਈਆਂ ਨੂੰ। ਆਵੇ ਅੰਦਰ ਹੀ ਆ, ਚੱਲ ਜਾ।
ਹਾਂ, ਠੀਕ ਠੀਕ ਆ।
ਵੇਖਾਂ ਕਿੱਦਾਂ ਮਿਰਚਾਂ ਲੱਗੀਆਂ, ਅਜੇ ਤੇ ਘਰ ਦੇ ਹੀ ਗੱਲਾਂ ਕਰਦੇ ਆ, ਹੁਣ ਲੋਕ ਲਾਂਭਦੇ ਵੀ ਕਰਨਗੇ ਤੇ ਫਿਰ ਮੂੰਹ ਬੰਦ ਕਰ ਲਿਓ। ਘਰਦਿਆਂ ਦਾ ਹੀ ਮੂੰਹ ਬੰਦ ਕਰਾਉਣਾ ਜਾਣਦੀ ਤੂੰ, ਜਦੋਂ ਬਾਹਰਲੇ ਕਰਨਗੇ ਫਿਰ ਪਤਾ ਲੱਗੂ ਤੈਨੂੰ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਮਨਜੀਤ?
ਠੀਕ ਠਾਕ ਆ, ਤੁਸੀਂ ਸੁਣਾਓ?
ਬੈਠੋ। ਠੀਕ ਠਾਕ।
ਚਲੋ ਠੀਕ ਹੀ ਚਾਹੀਦਾ। ਵਧਾਈਆਂ ਹੋਣ, ਗੌਰਵ ਚਲ ਗਿਆ ਬਾਹਰ।
ਲੈ ਚਾਚੀਆਂ ਤਾਈਆਂ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਕੇ।
ਵਧਾਈਆਂ ਤੇ ਚਲੋ ਜਿਹੜੀਆਂ ਹੈ ਚਾਚੀਆਂ ਤਾਈਆਂ ਨੂੰ, ਪਰ ਨਾ ਆਉਣ ਨੂੰ ਦਿਲ ਨਹੀਂ ਕਰਨ ਡਿਆ। ਇੰਨਾ ਓਹਲਾ ਕਿਤੇ ਤੁਸੀਂ ਸਾਡੇ ਕੋਲੋਂ ਰੱਖਿਆ। ਅਸੀਂ ਕਿਹੜਾ ਤੇਰੇ ਮੁੰਡੇ ਦੀ 10 ਜਹਾਜ਼ ਚੜ੍ਹਨ ਲੱਗੇ ਦੀ ਲੱਤ ਫੜ ਲੈਣ ਲੱਗੇ ਸੀ।
ਉਹ ਨਹੀਂ ਨਹੀਂ, ਉਹ ਮੌਕੇ ਤੇ ਹੀ ਕੰਮ ਬਣ ਗਿਆ, ਦਵਾ ਦਵ ਵੀਜ਼ਾ ਆ ਗਿਆ, ਤਿਆਰੀਆਂ ਕਰ ਲਾ, ਉਹ ਕਰ ਲਾ, ਸਗੋਂ ਰਿਸ਼ਤੇਦਾਰ ਵੀ ਨਹੀਂ ਸੱਦੇ, ਮੇਰੀ ਭੂਆ ਨਹੀਂ ਸੱਦੀ ਮੈਂ ਤੇ ਹੈਂ।
ਲੈ।
ਫਿਰ ਹੁਣ ਕੀ ਉਹ ਆਂਦੇ ਹੁੰਦੇ, ਫਿਰ ਮੁੰਡੇ ਦੀਆਂ ਮਸਾਂ ਤਿਆਰੀਆਂ ਹੀ ਹੋਈਆਂ। ਉਹ ਮਾਮੀ ਦੇ ਦੀ ਅਚਾਨਕ ਦਵਾਈ ਲੈਣ ਆਈ ਸੀ ਤੇ ਉਹ ਵਿਚਾਰੀ ਆਈ ਸੀ ਇਕੱਲੀ। ਤੇ ਤੈਨੂੰ ਪਤਾ ਜਦੋਂ ਤਿਆਰੀਆਂ ਹੁੰਦੀਆਂ ਹੁਣ ਘਰ 'ਚ ਨਹੀਂ ਪਤਾ ਲੱਗਦਾ, ਇੱਕ ਵਿਆਹ ਦਾ ਤੇ ਇੱਕ ਮੁੰਡੇ ਦੇ ਬਾਹਰ ਜਾਣ ਦਾ, ਜਦੋਂ ਚਾਅ ਹੀ ਬੜਾ ਹੁੰਦਾ ਤੇ ਇੱਕ ਆਂਦੇ ਹੁੰਦੇ ਜਦੋਂ ਲੈਂਟਰ ਪਵੇ ਤੇ ਨਹੀਂ ਉਹ ਇੰਨਾ ਪਤਾ ਲੱਗਦਾ।
ਹਾਏ ਹਾਏ, 20 ਵਾਰੀ ਜਿੱਦਾਂ ਮਰਜ਼ੀ ਪਤਾ ਕਿਉਂ ਲੱਗਦਾ? ਮੰਨ ਲਓ ਉਹ ਕਿਤੇ ਰਾਤ ਰਾਤ ਹੀ ਉਹਨਾਂ ਨੇ ਵੀਜ਼ਾ ਘੱਲਤਾ ਤੇ ਰਾਤ ਰਾਤ ਹੀ ਮਨੇਰੇ ਤੁਸੀਂ ਬਾਹਰ ਘਲਾ ਦਿੱਤਾ। ਸਰ ਟਾਈਮ ਲੱਗਾ ਹੀ ਹੋਊਗਾ ਬਾਹਰ ਜਾਣ ਤੇ, ਲੱਗਦਾ 2-4 ਮਹੀਨੇ ਲੱਗ ਜਾਂਦੇ ਇਹੋ ਜਿਹੇ ਕੰਮਾਂ ਨੂੰ, ਹੱਲੇ ਨਾਲ ਨਹੀਂ ਬਣ ਜਾਂਦਾ।
ਉਹ ਲੱਗਦੇ ਤੇ ਹੈ ਨੀ, ਨਾ ਗੁੱਸਾ ਕਰ, ਲੱਗਦੇ ਤੇ ਹੈਗੇ ਆ। ਫਿਰ ਤੈਨੂੰ ਪਤਾ ਹੀ ਆ ਮੁੰਡੇ ਦਾ ਨਾ ਮਸਾਂ ਹੀ ਕੰਮ ਬਣਿਆ ਸੀ, ਤੇ ਅੱਜ ਕੱਲ ਦੁਨੀਆ ਜਿਹੜੀ ਆ ਨਾ ਬਹੁਤ ਔਂਤਰੀ ਆ, ਤੇ ਉਹ ਉਹਦੇ ਨਾਲ ਨਾਲ ਤੈਨੂੰ ਵੀ ਕਹਿਣਾ ਭੁੱਲ ਗਈ ਮੈਂ ਆ, ਮਨ ਦਿਮਾਗ ਚੋਂ ਖਿਆਲ ਹੀ ਨਿਕਲਿਆ ਵੀ ਮਨਜੀਤ ਨੂੰ ਕਹਿ ਦਾਂ।
ਹਾਂ।
ਨਾਲੇ ਤੈਨੂੰ ਕਹਿਣਾ ਵੀ ਕਿੱਦਾਂ ਸੀ, ਤੂੰ ਤੇ ਪੇਕੇ ਜਾ ਕੇ ਬੈਠੀ 3 ਦਿਨ ਹੋ ਗਏ ਆ, ਤੇ ਜਦੋਂ ਮੇਰਾ ਉਧਰ ਧਿਆਨ ਜਾਂਦਾ ਸੀ ਤੇ ਏਡਾ ਕਿਲੋ ਦਾ ਜਿੰਦਰਾ ਲੱਗਾ ਵਾ, ਮੈਂ ਕਿਹਾ ਭੈਣ ਪਤਾ ਨੀ ਕਿੱਥੇ ਗਈ ਆ।
ਲੈ ਮੰਨ ਲਓ ਹੁਣ ਮੈਂ 2-3 ਦਿਨ ਪੇਕੇ ਚਲ ਗਈ ਆ, ਪਹਿਲਾਂ ਤਾਂ ਮੈਂ ਇੱਥੇ ਸੀ ਨਾ, ਇੰਨੇ ਚਿਰ ਦੀ ਗੱਲ ਚੱਲਣ ਡਈ, ਉਦੋਂ ਦਾ ਤਾਂ ਤੂੰ ਮੈਨੂੰ ਦੱਸਿਆ ਨਾ।
ਲੈ ਉਦੋਂ ਹੀ ਪੱਕਾ ਥੱਥਾ ਜਿਹਾ ਸੀ, ਅਜੇ ਆਂਦੇ ਹੁੰਦੇ ਆ ਜੰਜ ਬੱਝੀ ਨਾ ਬੱਝੀ ਤੇ ਚੱਕੇ ਅੱਗੋਂ ਤਿਆਰ ਆਂਦੇ ਹੁੰਦੇ ਮਗਤੇ, ਤੇ ਫਿਰ ਕਿੱਦਾਂ ਕਰਦੀ? ਐਡੀ ਛੇਤੀ ਵੀ ਨੀ ਦੱਸਿਆ ਜਾਂਦਾ ਨਾ, ਜਿੰਨਾ ਚਿਰ ਕੋਈ ਪੱਕ ਥਿੱਤ ਨਾ ਹੋਵੇ ਵੀ ਮੁੰਡੇ ਦਾ ਵੀਜ਼ਾ ਲੱਗਾ ਕਿੱਦਾਂ। ਉਹ ਫਿਰ ਰਾਤੋਂ ਰਾਤ ਹੀ ਆ ਗਿਆ ਈ ਓ। ਤੇ ਚੱਲ ਫਿਰ ਮੁੰਡਾ ਚੱਲ ਗੁੱਸਾ ਨਾ ਕਰ,
ਹਾਂ ਚਲੋ ਕੋਈ ਗੱਲ ਨੀ, ਮਰਜ਼ੀ ਤੁਹਾਡੀ।
ਤੁਸੀਂ ਗੁੱਸਾ ਕੀ ਕਰਨਾ, ਚਲੋ ਕੋਈ ਨੀ, ਤੁਸੀਂ ਉਹ ਦੱਸੋ ਵੀ ਆਇਆ ਫੋਨ ਫਾਨ ਠੀਕ ਠਾਕ ਲੱਗਾ ਜੀ?
ਹਾਂ ਆਹੋ ਆਇਆ ਵਾ, ਠੀਕ ਠਾਕ ਆ, ਵਧੀਆ ਵਾ, ਆਂਦੇ ਤਨਖਾਹ ਵੀ ਠੀਕ ਆ।
ਕੰਮ ਧੰਦਾ ਕਿੱਦਾਂ ਦਾ, ਚੰਗਾ ਵਾ? ਚੱਲ ਵਧੀਆ ਵਾ।
ਚਲੋ ਇੱਥੇ ਵੀ ਮੇਰੇ ਪੁੱਤ ਨੂੰ ਤੈਨੂੰ ਪਤਾ ਹੀ ਆ, ਤਾਨੇ ਮਿਹਣੇ ਨਿੱਤ ਦੇ, ਐਂ ਕਰਤਾ ਜੈਂ ਕਰਤਾ, ਨਾਲੇ ਅਜੇ ਵੇਲਾ ਸਾਰਾ ਕੰਮ ਲਈ ਫਿਰਦਾ ਸੀ। ਮੇਰੇ ਤਾਂ ਨਾ ਧਰਮ ਨਾਲ ਜੀ ਜਿਹਾ ਨਹੀਂ ਲੱਗਣ ਡਿਆ, ਦਿਲ ਨੂੰ ਨਾ ਖਿੱਚਾਂ ਜਿਹੀਆਂ ਪੈਂਦੀਆਂ ਵਾ। ਚਲੋ ਹੁਣ ਹੌਲੀ ਹੌਲੀ ਧੀ ਪੁੱਤ ਦਾ ਫੋਨ ਆਵੇ ਤੇ ਉਹਨੂੰ ਆਂਦੇ ਹੁੰਦੇ ਤਸੱਲੀ ਦੇਈਦੀ ਆ, ਦਿਲਾਸਾ ਹੀ ਦੇਈਦਾ ਵਾ।
ਚੱਲ ਉਹ ਇਹ ਤੇ ਚਲੋ ਕੋਈ ਨੀ, ਏਦਾਂ ਜੀ ਲਾਉਣਾ ਹੀ ਪੈਣਾ ਵਾ।
ਜੇ ਮਾਵਾਂ ਹੀ ਆਹੋ। ਤੇ ਇਹਨੂੰ ਵੀ ਮਿਲ ਗਈ ਨੌਕਰੀ, ਦੱਸਿਆ ਵਾ ਸੋਨੀਆ ਨੂੰ?
ਸੋਨੀਆ ਨੂੰ?
ਆਹੋ।
ਉਹਨੇ ਮੈਨੂੰ ਉਦੋਂ ਦਾ ਫੋਨ ਕਰਕੇ ਦੱਸ ਦਿੱਤਾ ਵਾ, ਸੋਨੀਆ ਨੂੰ ਨੌਕਰੀ ਮਿਲ ਗਈ, ਮੈਂ ਵਧਾਈ ਦਿੱਤੀ ਫੋਨ ਤੇ। ਤੂੰ ਹੀ ਮੇਰੇ ਕੋਲ ਪਰਦੇ ਰੱਖ ਲੈਨੀ ਆ।
ਉਹ ਫਿਰ ਉਹਨੇ ਤੇ ਦੱਸਣਾ ਹੀ ਆ, ਉਹਦੇ ਨਾਲ ਗੋਠ ਜੂ ਤੇਰੀ ਜ਼ਿਆਦਾ ਵਾ, ਵੀ ਨਿੱਕੀ ਨਿੱਕੀ ਗੱਲ ਸ਼ੇਅਰ ਕਰਦੀ ਆ, ਤੇ ਮੇਰੇ ਕੋਲ ਤਾਂ ਕਦੀ ਕਦਾਈ ਤੂੰ ਗੇੜਾ ਮਾਰਦੀ ਭੈਣੇ। ਤੇ ਚੱਲ ਇਹ ਗੱਲਾਂ ਛੱਡ, ਤੂੰ ਗੁੱਸਾ ਨਾ ਕਰ। ਸੋਨੀਆ ਨੂੰ ਨੌਕਰੀ ਤੇ ਮਿਲ ਗਈ ਆ, ਤੇ ਹੁਣ ਆ ਮੁੰਡਿਆਂ ਦੀਆਂ ਲੈਣਾ।
ਹੂੰ
ਅੱਜ ਸਵੇਰੇ ਹੀ ਮੈਂ ਝਾੜੂ ਲਾਵਾਂ ਤੇ ਭੈਣੇ ਇੱਕ ਐਨ ਸੋਹਣਾ ਸੁਨੱਖਾ ਜਿਹਾ ਮੁੰਡਾ ਗੋਰਾ ਜਿਹਾ ਉਹ ਆਇਆ, ਅਏ ਸੋਨੀਆ ਕਿੱਥੇ ਆ?
ਹੂੰ
ਸਤਿ ਸ੍ਰੀ ਅਕਾਲ ਬੁਲਾਈ ਮੈਨੂੰ। ਮੈਂ ਕਿਹਾ ਤੇ ਉੱਥੇ ਗਈ ਆ ਬੈਂਕ 'ਚ।
ਅੱਛਾ।
ਤੇ ਮੈਂ ਕਿਹਾ ਕੋਈ ਕੰਮ ਸੀ?
ਹੂੰ
ਹਾਂਜੀ। ਤੇ ਕੋਈ ਨੀ ਉੱਥੇ ਮਿਲ ਲੈਣਾ। ਤੇ ਜੇ ਮੈਂ ਇੰਨੀ ਗੱਲ ਮਾਂ ਨੂੰ ਦੱਸੀ ਤੇ ਮਾਂ ਦੀ ਸੱਤੀਆਂ ਨੇ ਉਹਨੂੰ ਮਿਲਣਾ ਵਾ, ਸੱਤੀਆਂ ਨੇ ਉਹਨਾਂ ਕੋਲ ਪਤਾ ਕਰਨਾ ਵਾ ਕਿੱਦਾਂ ਬੈਂਕ ਦਾ ਕੰਮ ਕਿੱਦਾਂ ਨਹੀਂ।
ਹੂੰ
ਲੈ ਭੈਣੇ ਅੱਜ ਕੱਲ੍ਹ ਕਹਿਣ ਦਾ ਜ਼ਮਾਨਾ ਨਹੀਂ। ਤੇ ਜਦੋਂ ਮੇਰੇ ਮੁੰਡੇ ਨੇ ਵੇਖਿਆ ਹੀ ਆ ਮਾੜੀ ਜਿਹੀ ਗੱਲ ਕੀ ਕਰਤੀ, ਤੇ ਕਿਤੇ ਮਾਂ ਮੁੰਡੇ ਮੇਰੇ ਨੂੰ ਵੀ ਜੁੱਤੀਆਂ ਤੇ ਮੈਨੂੰ ਵੀ ਥੱਪੜ ਤੇ ਕਈ ਗੋਏ ਨਾ ਕੀਤਾ, ਕੀ ਕੰਜਰ ਕੜੀ ਪਾਈ ਹੈ, ਅਸੀਂ ਤੇ ਫੇਰ ਕਰਦੇ ਹਾਂ।
ਹੂੰ
ਜੇ ਉਹਨੇ ਉਦਾਂ ਹੀ ਕਰ ਹੀ ਦਿੱਤੀ ਟੀਚਰ ਬਾਜੀ ਜੀ, ਤੇ ਚਲੋ ਨਿਆਣਾ ਸਿਆਣਾ ਹੀ ਹੋ ਜਾਂਦੀਆਂ ਗਲਤੀਆਂ। ਤੇ ਹੁਣ ਜਿਹੜੇ ਆ ਕੱਲ ਦੇ ਛੋਕਰੇ ਗੇੜੇ ਮਾਰਦੇ ਇੱਥੇ ਹੈਂ,
ਉਹ ਤੇ ਚੱਲ ਏਦਾਂ ਹੀ ਆ, ਤੁਹਾਨੂੰ ਵੀ ਪਤਾ, ਤੁਸੀਂ ਵੀ ਸਿਆਣੇ, ਬੈਂਕ 'ਚ ਕਈ ਕੰਮ ਹੁੰਦੇ ਆ ਹੀ ਜਾਂਦੇ ਆ।
ਤੇ ਬੈਂਕ 'ਚ ਕੰਮ ਹੁੰਦੇ ਤੇ ਬੈਂਕ 'ਚ ਜਾਂਦਾ, ਇੱਥੇ ਕਰਨ ਆਇਆ।
ਤੇ ਹੋ ਸਕਦਾ ਉਹਨਾਂ ਨੂੰ ਉਹ ਹੋਊਗਾ ਵੀ ਸ਼ਾਇਦ ਅੱਜ ਗਏ ਹੋਣਗੇ, ਨਾ ਗਏ ਹੋਣਗੇ ਉੱਥੇ, ਤਾਂ ਕਰਕੇ ਆ ਗਿਆ ਹੋਊਗਾ।
ਚਲੋ ਤੇਰੀ ਵੀ ਸੋਚ ਉਹਦੇ ਵਰਗੀ ਆ, ਆਪੇ ਹੁਣ ਵੇਖੋ ਕੀ ਬਣਦਾ ਵਾ।
ਚੱਲ ਛੱਡ ਦਵਿੰਦਰ ਉਹ ਤੇ ਗੱਲਾਂ, ਇੰਨਾ ਸ਼ੁਕਰ ਕਰ ਵੀ ਇੱਥੇ ਨਸ਼ੇ ਕਿੰਨੇ ਆ ਤੇ ਮੁੰਡਾ ਚੱਲ ਇੱਥੋਂ ਨਿਕਲ ਗਿਆ ਵਾ, ਨਸ਼ਿਆਂ ਚੋਂ ਬਚਿਆ ਰਹੂਗਾ।
ਆਹੋ ਨੀ ਭੈਣੇ, ਪੁੱਤ ਮੇਰਾ ਫੋਨ ਕਰਕੇ ਹੁਣ ਰਾਤ ਦਿਨ ਮੈਨੂੰ ਇਹੋ ਆਂਦਾ, ਮਾਂ ਮੇਰੇ ਸਾਹਮਣੇ ਸਿਰ ਖੁਦੜੀ ਜੀ ਬਣੀ ਰਹਿੰਦੀ, ਟੌਰੀ ਟੌਰੀ ਲੀੜੇ ਪਾਇਆ ਕਰ, ਸੋਹਣੀ ਬਣ ਕੇ ਰਿਹਾ ਕਰ, ਤੇ ਸੁੱਖ ਨਾਲ ਤਨਖਾਹ ਬਥੇਰੀ ਆ।
ਹੂੰ ਹੂੰ ਤੇ ਅੱਛਾ।
ਤੇ ਪਿਓ ਆਪਣੇ ਨੂੰ ਡਿਆ ਸੀ ਕਹਿਣ ਵੀ ਗੱਡੀ ਲੈਣੀ ਆ, ਉਹ ਲੋਹਾ ਜਿਹੜੀ 40 ਕੁ ਲੱਖ ਦੀ ਆਉਂਦੀ ਆ।
ਹੂੰ ਅੱਛਾ। ਹਾਏ, ਉਹ ਕਿਹੜੀ ਲੋਵਾ ਗੱਡੀ ਹੁੰਦੀ ਹੈ, ਸਕਾਰਪੀਓ ਹੋਣੀ ਉਹ।
ਨਹੀਂ ਨਹੀਂ, ਹਾਏ ਹਾਏ ਉਹੀ ਲੋਹਾ।
ਕਿਹੜੀ ਲੋਵਾ ਨਵੀਂ ਗੱਡੀ ਆ ਗਈ? ਅੱਛਾ ਨੋਵਾ।
ਆਹੋ ਆਹੋ, ਨੀ ਆ ਖਸਮਾਂ ਨੂੰ ਖਾਣੀਆਂ ਦਾ ਨਾਂ ਜਿਹਾ ਨੀ ਮੂੰਹ ਤੇ ਚੜਦਾ, ਨੋਵਾ ਹੀ, ਮੈਂ ਲੋਹਾ ਲੋਹਾ ਹੀ ਆਖੀ ਜਾਂਦੀ ਓ।
ਅੱਛਾ ਚੱਲ ਕੋਈ ਨੀ ਏਦਾਂ ਹੀ।
ਤੇ ਮੈਂ ਤੇ ਸਗੋਂ ਮੁੰਡੇ ਨੂੰ ਕਹਿਣੀ, ਮੈਂ ਹੂਹ ਪੈ ਜਾਣੀ ਆ, ਤੈਨੂੰ ਪਤਾ ਵਾ ਘਰ ਦੇ ਬਾਹਰ ਦੇ ਵੀ ਮੁੜ ਕੇ ਨਿਗਾਹ 'ਚ ਰੱਖਣਗੇ ਵੀ ਪਤਾ ਨੀ ਕਿੰਨੀ ਕੁ ਕਮਾਈ ਕਰਨ ਲੱਗ ਗਿਆ ਹਨਾ।
ਹੂੰ
ਬਾਹਰ ਦਿਆਂ ਤੇ ਸੜਨਾ ਹੀ ਸੜਨਾ ਵਾ, ਉਹਨਾਂ ਦੀ ਤੇ ਗੱਲ ਆ ਛੱਡ ਹਾਂ, ਆ ਸਾਡੇ ਘਰ ਦੇ ਹੀ ਸੜ ਕੇ ਸਵਾਹ ਹੋਏ ਜਦੋਂ ਦਾ ਮੇਰਾ ਮੁੰਡਾ ਚਲ ਗਿਆ ਵਾ ਹੈਂ।
ਹੂੰ
ਤੇ ਇਹ ਆ ਮੈਂ ਭੈਣ ਸਮਝ ਕੇ ਤੇਰੇ ਨਾਲ ਗੱਲ ਕਰਨ ਲੱਗੀ ਆ, ਗਾਂਹ ਚੁਗਲੀ ਨਾ ਕਰਦੀ ਵੀ ਤੇਰੀ ਗੋਠ ਵੀ ਬੜੀ ਆ ਮੇਰੀ ਨਨਾਣ ਨਾਲ ਤੇ ਇਹਦੇ ਨਾਲ।
ਹਾਏ ਹਾਏ, ਮੈਂ ਚੁਗਲਖੋਰ
ਇਹ ਤੇ ਨਾ ਪੂਰਾ ਜ਼ੋਰ ਲਾ ਲਿਆ ਸਿਰ ਤੋਂ ਲਾ ਕੇ ਪੈਰਾਂ ਤੱਕ ਵੀ ਮੁੰਡਾ ਨਾ ਹੀ ਜਾਵੇ।
ਹੂੰ।
ਮਨਜੀਤ, ਆ ਤੇਰੇ ਨਾਲ ਮੈਂ ਗੱਲ ਲੱਗੀ ਕਰਨਾ ਵੀ ਇਹ ਇਹਨਾਂ ਨੂੰ ਜਦੋਂ ਪੈਸਿਆਂ ਦਾ ਪੁੱਛਿਆ ਨਾ, ਅਗਲਿਆਂ ਪਤਾ ਕੀ ਕਹਿਤਾ ਮੁੰਡੇ ਦੇ ਬਾਹਰ ਜਾਣ ਦੀ ਗੱਲ? ਕਹਿੰਦੇ ਸਾਡੀਆਂ ਤੇ ਬਾਹਾਂ ਖੜੀਆਂ ਵਾ, ਆਪਣੇ ਹਿੱਸੇ ਦੀ ਜੋਬਨਾ ਵੇਚ ਦੇ, ਸਾਡੇ ਵੱਲੋਂ ਗਹਿਣੇ ਪਾ ਦੇ। ਮੁੱਕਰ ਹੀ ਗਏ ਭੈਣੇ।
ਹੂੰ।
ਫਿਰ ਜਦੋਂ ਮੈਂ ਆਪਣੇ ਰਿਸ਼ਤੇਦਾਰਾਂ ਕੋਲ ਫੜੇ ਪੈਸੇ ਤੇ ਫਿਰ ਇਹਨਾਂ ਨੂੰ ਤੇ ਹੋ ਗਿਆ ਵੀ ਹੁਣ ਜੇ ਨਾ ਅਸੀਂ ਮਾੜਾ ਮੋਟਾ ਪੱਲਾ ਫੜਾਇਆ ਤੇ ਅਸੀਂ ਤੇ ਫਿਰ ਹੋ ਜਾਂਗੇ, ਕਹਿਣਾ ਲੈ ਭਤੀਆ ਚੱਲਿਆ ਤੇ ਅਸੀਂ ਮਦਦ ਨਾ ਕੀਤੀ।
ਕੀਤੀ।
ਜਦੋਂ ਮੇਰੇ ਭੈਣ ਭਰਾਵਾਂ ਸਾਰਿਆਂ ਨੇ ਦੇ ਦਿੱਤੇ ਆ, ਤੁਰਦਿਆਂ ਤੁਰਦਿਆਂ ਮੇਰੀ ਭਰਜਾਈ ਨੇ 20,000 ਰੁਪਈਆ ਫੇਰ ਦੇਤਾ, ਉਦਾਂ ਵੀ ਬਥੇਰੇ ਦਿੱਤੇ। ਤੇ ਮੁੜ ਕੇ ਪਤਾ ਨਹੀਂ ਕੀ ਮਨ ਚ ਆਈ ਕੀ ਨਹੀਂ, ਫੇਰ ਪੈਸੇ ਕੱਢ ਕੇ ਦਿੱਤੇ ਆ। ਮੰਗੇ ਮੁੰਗੇ ਨਹੀਂ ਮੈਂ ਉਦਾਂ, ਮੈਂ ਨਹੀਂ ਐਵੇਂ ਨਹੀਂ ਆਈ।
ਅੱਛਾ, ਉਹਨਾਂ ਨੂੰ ਫਿਰ ਪਤਾ ਹੋਣਾ ਵੀ ਜਾਣਾ।
ਆਹੋ। ਤੇ ਪਤਾ ਹੀ ਆ ਬਾਹਰੋਂ ਉਹ ਨਹੀਂ ਜਿਹੜਾ ਉਹਨਾਂ ਦਾ ਮੁੰਡਾ, ਪਤਾ ਨਹੀਂ ਕੀ ਉਹਦਾ ਨਾਮ ਆ ਭੈਣੇ, ਬਲਜੀਤ ਗੱਗੜ ਭਾਣੇ ਵਾਲਾ ਜਿਹੜਾ ਉਹਨਾਂ ਦਾ ਮੁੰਡਾ, ਉਹਨਾਂ ਨੂੰ ਗੱਗੜ ਭਾਣੇ ਵਾਲੇ ਕਹਿੰਦੇ।
ਹੂੰ।
ਉਹਨਾਂ ਨੇ ਉਹਨੂੰ ਪਤਾ ਲੱਗ ਗਿਆ, ਆਂਦਾ ਮੇਰੀ ਵੱਟ ਨਾਲ ਵੱਟ ਸਾਂਝੀ ਸੀ ਤੇ ਤੂੰ ਸਾਨੂੰ ਗਹਿਣੇ ਪਾਉਂਦੇ ਪੈਲੀ, ਅਹੇ ਤੂੰ ਪੈਲੀ ਗਹਿਣੇ ਪਾਈ।
ਹੂੰ।
ਕਿਤੇ ਭਾਜੀ ਦੇ ਕੰਨਾਂ ਚੋਂ ਉਹਨੇ ਕੱਢਤਾ ਤੇ ਕਿਤੇ ਸਾਡੇ ਨਾਲ ਆਹ ਹੋਣ ਲੱਗ ਗਈ ਆ, ਇਹਨਾਂ ਸਾਨੂੰ ਦੱਸਿਆ ਨਹੀਂ। ਮੇਰੇ ਮੁੰਡੇ ਦੀ ਬੜੀ ਬੇਇੱਜ਼ਤੀ ਕੀਤੀ ਕਿ ਆਂਦੇ ਹੁੰਦੇ ਢਿੱਡ ਝੱਗਾ ਚੁੱਕਿਆ ਢਿੱਡ ਆਪਣਾ ਨੰਗਾ ਹੁੰਦਾ ਵਾ। ਤੇ ਜਦੋਂ ਅਸੀਂ ਮਤਲਬ ਹੁਣ ਆਂਦੇ ਹੁੰਦੇ ਝੱਗਾ ਚੁੱਕ ਹੀ ਲਿਆ ਵੀ ਅਸੀਂ ਗਹਿਣੇ ਪੈਲੀ ਕਰਤੀ ਮੇਰੇ ਬੰਦੇ ਨੇ, ਤੇ ਫਿਰ ਇਹ ਕਿਉਂ ਬਾਹਰੋਂ ਸੂਹਾਂ ਲੈ ਲੈ ਕੇ ਆਣ ਕੇ ਮੇਰੇ ਮੁੰਡੇ ਤੇ ਮੈਂ ਹੁੰਦੇ ਲੋ ਲੋ ਲਾਖੇ ਬਥੇਰਾ ਸੜੂ ਭੁਜੂ ਕੀਤਾ ਮਾਤਾ ਨੇ ਵੀ ਇਹਨਾਂ ਵੀ।
ਹੂੰ।
ਤੇ ਪਰ ਚਲੋ ਜਿੱਦਣ ਜਾਣਾ ਸੀ ਫਿਰ ਮੈਂ ਮੁੰਡੇ ਨੂੰ ਆਖਿਆ, ਮੈਂ ਕਿਹਾ ਨਿਓ ਜਾ ਪੁੱਤ, ਕੋਈ ਨੀ ਤਾਇਆ ਵਾ ਤੇਰਾ ਹਨਾ।
ਚੱਲ ਕੋਈ ਗੱਲ ਨੀ, ਕੋਈ ਨੀ।
ਆਹੋ ਤੇ ਚਲੋ ਆਹ ਕੰਮ ਹੋ ਗਿਆ, ਮੇਰਾ ਪੁੱਤ ਚਲ ਗਿਆ ਬਾਹਰ। ਹੁਣ ਮੈਨੂੰ ਕਹਿਣ ਡਿਆ ਫੋਨ ਕਰਕੇ ਆਈਫੋਨ ਭੇਜਣਾ ਮੰਮੀ ਤੇਰੇ ਲਈ। ਆਹੋ ਤੇ ਮੈਂ ਆਖੇ ਨਹੀਂ, ਮੈਂ ਗੁੱਸੇ ਹੋਈ ਉਹਨੂੰ।
ਚੱਲ ਵਧੀਆ ਕਿ ਹੁਣ ਆਈਫੋਨ ਵਾਲੀ ਹੋ ਜਾਏਂਗੀ। ਹੂੰ।
ਬਹਿ ਚਾਹ ਬਣਾਉਣੀ, ਚੱਲ ਚੱਲੀ ਆ।
ਨਹੀਂ, ਚਾਹ ਕੀ ਪੀਣੀ, ਮੈਂ ਵੇਖਾਂ ਹੁਣ ਘਰੇ ਵੀ ਕੋਈ ਕੰਮ, ਮੈਂ ਤੇ ਆਈ ਤੇ ਮੈਂ ਕਿਹਾ ਮੈਂ ਵਧਾਈ ਦੇਵਾਂ ਦਵਿੰਦਰ ਨੂੰ ਤੇ ਉਹਨੇ ਤੇ ਚੱਲ ਦੱਸਣੀ ਹਾਂ।
ਅੱਛਾ ਅੱਛਾ, ਚੱਲ ਵਧੀਆ ਕੀਤਾ। ਉਹ ਡੱਬਾ ਲਿਆਂਦਾ ਸੀ ਤੇ ਉਹ ਇਹਦੀ ਮਾਮੀ ਆਈ ਸੀ, ਡੱਬੇ ਦੋ ਸੀ ਤੇ ਇੱਕ ਤੇ ਘਰੇ ਲੱਗ ਗਿਆ, ਫਿਰ ਇੱਕ ਤੁਰਨ ਲੱਗੀ ਨੇ ਉਹਨੂੰ ਦੇਤਾ।
ਅੱਛਾ। ਚੱਲ ਕੋਈ ਗੱਲ ਨੀ।
ਮੈਂ ਕਿਹਾ ਚੱਲ ਅਗਲੀ ਆਂਢ ਗੁਆਂਢ ਦੱਸੂਗੀ ਹਨਾ।
ਚੱਲ ਕੋਈ ਗੱਲ ਨੀ, ਚਲੋ ਠੀਕ, ਚੰਗਾ ਦੀ।
ਆਹੋ ਚੰਗਾ। ਵੇਖ ਕਿੱਦਾਂ ਆਈ ਉਹ ਵਿੱਚ ਵਧਾਈ ਤੇ ਉੱਤੋਂ ਉੱਤੋਂ ਦੇਣ ਡਈ, ਵਿੱਚੋਂ ਤੇ ਭਾਂਬੜ ਮੱਚਣ ਡੇ ਹੋਣੇ ਆ। ਹੁਣ ਤੇ ਲਾਗੇ ਲੱਗਣਾ ਹੀ ਆ ਸਾਰਿਆਂ ਨੇ। ਹਾਏ ਜੀ ਇਹਨੂੰ ਪਤਾ ਲੱਗ ਗਿਆ ਤੇ ਪਿੰਡ ਸਾਰੇ 'ਚ ਖਬਰ ਫੈਲ ਗਈ ਹੋਣੀ ਆ ਵੀ ਗੌਰਵ ਇਟਲੀ ਚਲ ਗਿਆ ਵਾ। ਚੱਲ ਜਿਹਨੂੰ ਨਹੀਂ ਵੀ ਪਤਾ ਨਾ, ਅੱਜ ਸ਼ਾਮਾਂ ਨੂੰ ਨਾਲੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਉਣੀ, ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਉਂਗੀ, ਤੇ ਨਾਲੇ ਜਿਹਨੂੰ ਨਹੀਂ ਪਤਾ ਉਹਨੂੰ ਵੀ ਆਪਣੇ ਮੂੰਹੋਂ ਦੱਸ ਕੇ ਆਉਂਗੀ। ਤੇ ਫਿਰ ਵੇਖੀ ਲੋਕੀ ਕਿਤੇ ਐਨ ਸੜ ਸੜ ਸਵਾਹ ਹੁੰਦੇ ਜਾਣੇ ਵੀ ਲੈ ਇਹਦਾ ਵੀ ਲੱਲੂ ਜਿਹਾ ਬਾਹਰ ਚਲ ਗਿਆ ਵਾ। ਮੰਮੀ ਦਾ ਫੋਨ। ਹੈਲੋ।
ਹੈਲੋ।
ਹੈਲੋ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਵਧਾਈਆਂ ਹੋਣ, ਗੌਰਵ ਚਲ ਗਿਆ ਬਾਹਰ।
ਤੈਨੂੰ ਬਹੁਤੀਆਂ ਬਹੁਤੀਆਂ ਕਿ ਤੇਰਾ ਦੋਹਤਾ ਚਲ ਗਿਆ ਬਾਹਰ ਹੈਂ।
ਦੀਪ ਦੱਸਣ ਡਈ ਸੀ ਵੀ ਮਨ ਭਰਦੀ ਸੀ ਵੀ ਮੰਮੀ ਆਈ ਨੀ।
ਤੇ ਭਰਨਾ ਹੀ ਆ, ਭਰਨਾ ਹੀ ਆ।
ਹੈਂ ਆਹ।
ਦੋਹਤਾ ਤੇਰਾ ਗਿਆ ਬਾਹਰ ਤੇ ਤੂੰ ਮਾਤਾ ਆਈ ਨਾ, ਤੇ ਦੁੱਖ ਤੇ ਲੱਗਦਾ ਹੀ ਆ ਨਾ। ਆਪਣੇ ਭੈਣ ਭਰਾਵਾਂ ਨਾਲ ਕਾਰਜ ਵੀ ਚੰਗੇ ਲੱਗਦੇ ਆ।
ਪੁੱਤ ਮੈਂ ਠੀਕ ਨਹੀਂ ਸੀ ਤਾਂ ਨਹੀਂ ਆਈ, ਮੇਰੀ ਧੀ ਨਾ ਪਿੰਡ ਆਈ, ਨਾਲੇ ਸ਼ਗਨ ਲੈ ਜੀ।
ਅੱਛਾ।
ਨਾਲੇ ਹਾਂ ਪੁੱਤ, ਮੈਂ ਨਾਲੇ ਤੈਨੂੰ ਪਿਆਰ ਦਵਾਂਗੀ। ਮੈਂ ਠੀਕ ਨਹੀਂ ਸੀ, ਨਹੀਂ ਤੇ ਮੈਂ ਤੇ ਆਉਣਾ ਹੀ ਆਉਣਾ ਸੀ।
ਅੱਛਾ।
ਤੇ
ਹੋਰ ਸੁਣਾਓ, ਠੀਕ ਠੀਕ ਗਿਆ ਵਾ, ਪਹੁੰਚ ਗਿਆ ਵਾ?
ਹਾਂ ਹਾਂ, ਪਹੁੰਚ ਗਿਆ, ਆਇਆ ਫੋਨ।
ਅੱਛਾ।
ਹਾਂ ਮੰਮੀ, ਕਿੰਨੀ ਕੁ ਬਿਮਾਰ ਹੋ ਗਈ ਹਾਂ ਤੂੰ ਹੈਂ? ਹੁਣ ਮੈਂ ਸ਼ਗਨ ਲੈਣ ਆਵਾਂ ਇੱਥੇ ਚੱਲ ਕੇ ਤੇ ਦੋਤੇ ਨੂੰ ਤੈਨੂੰ ਸ਼ਗਨ ਦਿੱਤਾ ਨਾ ਗਿਆ, ਤੇ ਆ ਚੰਗੀ ਗੱਲ ਥੋੜੀ ਤੇਰੇ ਵਾਸਤੇ।
ਪੁੱਤ ਇਹਨੂੰ ਦੀਪ ਨੂੰ ਪੁੱਛ ਮੈਂ ਕਿੰਨੀ ਹੋ ਗਈ ਸੀ, ਤੈਨੂੰ ਦੀਪ ਨੇ ਨੀ ਦੱਸਿਆ?
ਦੀਪ ਤਾਂ ਮੈਨੂੰ ਆਂਦੀ ਸੀ ਮੰਮੀ ਠੀਕ ਹੀ, ਮੰਮੀ ਆਂਦੀ ਤੂੰ ਜਾ ਆ, ਮੇਰਾ ਟਾਈਮ ਨਹੀਂ ਆ।
ਤੇ ਤੈਨੂੰ ਤੇ ਹਾਂ।
ਤੇਰੀਆਂ ਕਮੇਟੀਆਂ ਕਮੂਟੀਆਂ ਨਹੀਂ ਪੂਰੀਆਂ ਹੁੰਦੀਆਂ ਲੱਗਦਾ, ਤੁਰੀ ਫਿਰਦੀ ਐਵੇਂ ਲੋਕਾਂ ਦੇ ਘਰ ਅਗਲਿਆਂ।
ਤੂੰ ਤੂੰ ਪੁੱਤ ਦਵਿੰਦਰ।
ਹਾਂ।
ਪੁੱਤ ਤੂੰ ਦੀਪ ਤੇ ਕਰ ਲਿਆ ਯਕੀਨ ਵੀ ਏਦਾਂ ਇਹਦੇ ਹੁੰਦਿਆਂ ਤੇ ਮੈਂ ਮੰਜੀ ਤੇ ਪਈ ਸੀ ਹੈਂ, ਤੇ ਮੈਨੂੰ ਕਹਿੰਦੀ ਚੰਗਾ ਮੰਮੀ ਮੈਂ ਚੱਲੀ, ਗੌਰਵ ਨੇ ਜਾਣਾ।
ਨਹੀਂ, ਐਡੀ ਵੀ ਕੀ ਗੱਲ ਹੋ ਗਈ ਸੀ? ਇੱਥੇ ਤੂੰ ਮੈਨੂੰ ਫੋਨ ਕਰਦੀ ਤੇ ਤੈਨੂੰ ਗੌਰਵ ਨੇ ਹੀ ਚੜਾ ਖੜਨਾ ਸੀ ਹੈਂ। ਇੱਥੇ ਸਾਰੇ ਪੁੱਛਦੇ ਕੁੜੇ ਨਾਨੀ ਨਹੀਂ ਆਈ, ਕੁੜੇ ਨਾਨੀ ਨਹੀਂ ਆਈ, ਨਾਨੀ ਦਾ ਪਿਆਰ ਹੀ ਨਹੀਂ ਆ। ਉਹ ਤੂੰ ਮੈਨੂੰ ਪਤਾ ਕਿਉਂ ਨਹੀਂ ਆਈ? ਵੀ ਕਿਤੇ ਪੈਸੇ ਨਾ ਮੰਗ ਲੇ। ਚੱਲ ਉਹ ਤੇ ਮੈਂ ਨਹੀਂ ਚੰਗੀ ਮਿਹਰਬਾਨੀ ਆ ਚੰਗੇ ਘਰ ਦੀ ਜਿਹਨੇ ਮੈਨੂੰ ਚੱਲ ਭਾਵੇਂ 50 ਦਿੱਤਾ ਭਾਵੇਂ ਲੱਖ ਦਿੱਤਾ, ਦਿੱਤਾ ਤੇ ਹੈਗਾ ਕਿ ਨਹੀਂ ਵਿਚਾਰੀ ਨੇ।
ਚੱਲ ਪੁੱਤ ਗਿਆ ਤੇ ਸਾਡੇ ਘਰੋਂ ਹੀ ਆ ਨਾ।
ਹਾਂ, ਤੇਰੇ ਘਰੋਂ ਕਿਉਂ ਗਿਆ, ਕੀ ਗੱਲ ਆ? ਅਗਲੀ ਦਾ ਘਰ ਵਾਲਾ ਕਮਾਉਣ ਡਿਆ ਵਾ, ਘਰੋਂ ਗਿਆ ਤੇਰੇ।
ਚੱਲ ਪੁੱਤ ਆਏ ਨਾਲੇ ਡੱਬਾ ਲਾਈ ਤੇ ਨਾਲ ਸ਼ਗਨ ਲੈ ਜੀ, ਚੰਗਾ।
ਇੱਕ ਡੱਬਾ ਘੱਲਿਆ ਮਾੜਾ, ਏਦਾਂ ਹੁਣ ਰਾਜੀ ਹੋ ਜਾਏਗੀ ਡੱਬਾ ਖਾ ਕੇ? ਬਿਮਾਰ ਆ ਤੂੰ, ਡੱਬਾ ਘੱਲਿਆ ਸੀ ਜਿਹੜਾ ਉਹ ਦੀਪ ਨੇ ਵੜਤਾ ਆਂਡੇ ਪਾਸੇ।
ਪੁੱਤ ਨਾਨੀ ਨੇ ਤੇ ਵੱਖਰਾ ਲੈਣਾ ਵਾ, ਤੈਨੂੰ ਪਤਾ ਨੀ ਦੋਤਾ ਗਿਆ।
ਹਾਂ, ਦੋ ਤਾਂ ਨਾਨੀ ਨੂੰ ਡੱਬੇ ਲੈਣ ਦਾ ਪਤਾ, ਨਾਨੀ ਨੂੰ ਦੋਦੇ ਨੂੰ ਪੈਸੇ ਦੇਣ ਦਾ ਨਹੀਂ ਪਤਾ ਵੀ ਮੈਂ ਦੇ ਦਾਂ। ਚੱਲ ਦੇ ਦੂੰ ਡੱਬਾ, ਟੈਨਸ਼ਨ ਨਾ ਲੱਲੀ ਹੁਣ।
ਚੱਲ ਪੁੱਤ, ਗੁੱਸਾ ਨਾ ਕਰ ਮੇਰੀ ਧੀ।
ਹਾਂ, ਹੁਣ ਤੇ ਤੂੰ ਮਿੱਠੀ ਹੋਣਾ ਹੀ ਆ। ਚੱਲ ਚੰਗਾ।
ਚੰਗਾ।
ਹਾਂ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਬੋਲ ਚਾਲ ਕੇ ਤੇ ਐਨ ਪੂਰਾ ਬੜਕ, ਓਦਾਂ ਮੈਂ ਬਿਮਾਰ ਆ। ਮੈਂ ਵੀ ਮੰਮੀ ਤੇਰੀ ਧੀ ਵਾਂ, ਮੰਮੀ ਤੇਰੀ ਨਸ ਨਸ ਤੋਂ ਵਾਕਬ ਆ। ਹਾਂ, ਕੀ ਲੱਛਣ ਕਰਦੀ ਹੁਣ, ਮਿੱਠੀ ਬੜੀ ਹੋਣਾ ਮੇਰੇ ਨਾਲ ਵੀ ਮੇਰਾ ਪੁੱਤ ਬਾਹਰ ਚਲ ਗਿਆ। ਹੁਣ ਮੰਮੀ ਨੀ ਕਿਸੇ ਨਾਲ ਮਿੱਠੀ ਹੋਣਾ, ਮੰਮੀ ਹੁਣ ਕੌੜੇ ਕਰੇਲੇ ਵਾਂਗੂ ਰਹਿਣਾ ਸਾਰਿਆਂ ਨਾਲ। ਹਾਂ।
ਗੁਰਪਿੰਦਰ, ਖੁਸ਼ੀ ਤੇ ਮੈਨੂੰ ਬਹੁਤ ਵਾ ਵੀ ਮੇਰਾ ਪੋਤਾ ਬਾਹਰ ਚਲ ਗਿਆ ਵਾ, ਤੇ ਦੂਸਰੀ ਗੱਲ ਵਾ ਇਹ ਗੱਲ ਦੀ ਮੈਨੂੰ ਇਤਰਾਜ਼ਗੀ ਆ, ਆਪਣੀ ਭਰਜਾਈ ਸੱਦ ਲਈ ਤੇ ਮੇਰੀ ਧੀ ਰਹਿਣ ਦਿੱਤੀ, ਤੇ ਦੁੱਖ ਤੇ ਮੈਨੂੰ ਆਉਣਾ ਹੀ ਆਉਣਾ।
ਓਹੋ।
ਕਿਉਂ?
ਉਹ ਮੰਮੀ ਤੈਨੂੰ ਵੀ ਵਹਿਮ ਆ ਹੈਂ। ਮੇਰੀ ਸੁਣ ਗੱਲ, ਤੈਨੂੰ ਪਤਾ ਹੀ ਆ, ਆ ਤਿਆਰੀਆਂ 'ਚ ਏਦਾਂ ਹੀ ਟਾਈਮ ਲੰਘ ਗਿਆ, ਤੇ ਨਾਲੇ ਭੈਣ ਨੂੰ ਕਿਹੜਾ ਪਤਾ ਨਹੀਂ ਸੀ ਵੀ ਗੌਰਵ ਨੇ ਜਾਣਾ ਵਾ। ਕਿਤੇ ਬੰਦਾ ਫੋਨ ਫਾਨ ਹੀ ਲਾਉਂਦਾ ਵਾ। ਉਹਨੇ ਪੈਸੇ ਮੈਂ ਕਾਹਦੇ ਮੰਗ ਲਏ, ਉਹਨੇ ਤੇ ਮੈਨੂੰ ਇੱਕ ਵਾਰੀ ਫੋਨ ਹੀ ਨਹੀਂ ਲਾਇਆ। ਉਹਨੂੰ ਪਤਾ ਸੀ ਵੀ ਗੌਰਵ ਨੇ ਜਾਣਾ ਵਾ, ਤੇ ਚੱਲ ਉਹ ਆ ਜਾਂਦੀ।
ਵੇਖ ਦਵਿੰਦਰ, ਕਿੱਦਾਂ ਮਿਲ ਜਾਂਦੀ?
ਆਣ ਕੇ ਮਿਲ ਜਾਂਦੀ।
ਉਹਨੂੰ ਕੀ ਪਤਾ ਕਿਹੜੇ ਦਿਨ ਜਾਣਾ? ਤੂੰ ਤਰੀਕ ਦੱਸੀ ਉਹਨੂੰ ਵੀ ਜਾਣਾ ਵਾ?
ਉਹ ਬੰਦਾ ਪਹਿਲਾਂ ਹੀ ਮਿਲ ਜਾਂਦਾ ਵਾ, ਪਿਆਰ ਹੋਣਾ ਚਾਹੀਦਾ ਦਿਲ 'ਚ। ਨਾਲੇ ਭਾਜੀ ਅਸੀਂ ਤੇ ਸੋਚਿਆ ਸੀ ਵੀ ਚੱਲ ਜਾਂਦੇ ਜਾਂਦੇ ਮਿਲ ਜਾਂਗੇ, ਵੀ ਭੂਆ ਆਪਣੀ ਨੂੰ ਗੌਰਵ ਮਿਲ ਕੇ ਜਾਊਗਾ। ਉਹ ਤਿਆਰੀਆਂ ਹੀ ਇੱਥੇ ਹੀ ਕਰਦਾ, ਚਿੱਲੂ ਮਿਲੂ ਲਾਤੀ, ਟਾਈਮ ਬੜਾ ਲੱਗ ਗਿਆ ਘਰੇ ਹੀ।
ਖੁਸ਼ੀ ਤੇ ਮੈਨੂੰ ਬਹੁਤ ਵਾ ਪੋਤਾ ਤੇ ਮੇਰਾ ਹੀ ਆ।
ਮੈਨੂੰ ਪਤਾ ਪੋਤਾ ਤੇਰਾ ਹੀ ਆ।
ਪਰ ਗੱਲ ਪਤਾ ਕੀ ਆ?
ਹਾਂ।
ਭੂਆ ਨੂੰ ਵੀ ਬੜੇ ਇੰਤਜ਼ਾਰ ਹੁੰਦੇ, ਉਹ ਵੀ ਇਹ ਘਰ ਦੀਆਂ ਕੁੜੀਆਂ ਹੁੰਦੀਆਂ ਅਕਸਰ। ਉਹਨੂੰ ਵੀ ਇਹ ਸੀ ਵੀ ਚੱਲ ਤੂੰ ਜਿੱਦਾਂ ਆਪਣੀ ਭਰਜਾਈ ਨੂੰ ਫੋਨ ਕਰ ਲਿਆ, ਉਹਨੂੰ ਵੀ ਕਰ ਲੈਂਦੀ ਹੋ।
ਉਹ ਨਹੀਂ ਨਹੀਂ, ਤੁਹਾਨੂੰ ਸ਼ੱਕ ਹੀ ਆ ਸਾਰੇ ਨੂੰ ਇਹੀ ਵੀ ਭਰਜਾਈ ਨੂੰ ਫੋਨ ਕੀਤਾ ਵਾ।
ਮੇਰੇ ਇੰਨੀ ਦਿਲ ਤੇ ਬੀਤੀ, ਜਦੋਂ ਤੇਰੀ ਮੈਂ ਭਰਜਾਈ ਵੇਖੀ ਨਾ, ਮੈਨੂੰ ਇੱਕਦਮ ਝੁੰਠਣੀ ਆਈ ਤੇ ਮੇਰੀ ਧੀ ਕਿਤੇ ਵਾਧੂ, ਇਹ ਘਰ ਦੀ ਉਹ ਧੀ ਆ।
ਉਹ ਮੈਨੂੰ ਵੀ ਪਤਾ ਇਸ ਘਰ ਦੀ ਧੀ ਆ।
ਆਹੋ।
ਮੰਮੀ, ਨਾਲੇ ਮੈਂ ਭਰਜਾਈ ਨੂੰ ਫੋਨ ਥੋੜੀ ਕੀਤਾ ਸੀ, ਉਹ ਤੇ ਚਾਨ ਚੱਕ ਦਵਾਈ ਲੈਣ ਆਈ ਤੇ ਆਂਦੀ, ਮੈਂ ਹਾਂ ਗੌਰਵ ਦੀਆਂ ਵੀ ਤਿਆਰੀਆਂ ਹੁੰਦੀਆਂ, ਚੱਲ ਜਾਂਦੀ ਇੱਕ ਵਾਰੀ ਮਿਲ ਹੀ ਜਾਨੀ ਆ।
ਨਹੀਂ, ਏਦਾਂ ਹੀ ਆਖੀਦਾ ਹੁੰਦਾ ਵਾ, ਦਵਾਈਆਂ ਲੈਣ ਆਈਆਂ ਤੇ ਕੱਪੜਾ ਲੈਣ ਆਈਆਂ। ਭੱਜ ਤੇ ਚੱਲ ਦੋਨੋਂ ਲੋਕਾਂ ਨੇ ਐ ਘੜ ਕੇ ਰੱਖੇ ਰਾਹ ਤੇ।
ਉਹ ਦਵਿੰਦਰ, ਗੱਲ ਪਤਾ ਕੀ ਆ, ਇੱਕੋ ਇੱਕ ਤੇ ਉਹਦਾ ਭਤੀਜਾ, ਜੇ ਭੂਆ ਨੇ ਉਹਦੇ ਵੀ ਚਾਅ ਮਿਲਾ ਨਹੀਂ ਕਰਨੇ ਤੇ ਕਿਹਦੇ ਕਰਨੇ?
ਹਾਂ,
ਤੁਸੀਂ ਇੰਨਾ ਹੀ ਕਰ ਲੈਂਦੇ ਵੀ ਚਲੋ ਏਅਰਪੋਰਟ ਤੇ ਨਾਲ ਲੈ ਜਾਂਦੇ, ਹੋਰ ਕੁਛ ਨਹੀਂ, ਕੁਛ ਨਾ ਕੁਛ ਤੇ ਹੁੰਦਾ ਨਾ ਉਹਨੂੰ ਦੱਸ ਦਿਓ।
ਉਹ ਕੋਈ ਗੱਲ ਨਹੀਂ ਭਾਜੀ, ਅਸੀਂ ਤੇ ਇਹ ਸੋਚਿਆ ਸੀ ਵੀ ਚੱਲ ਸਾਰੇ ਭੈਣ ਭਰਾ ਸੱਦਾਂਗੇ, ਹੁਣ ਕੰਮ ਹੀ ਮੌਕੇ ਜੇ ਤੇ ਬਣ ਗਿਆ ਤੇ ਫਿਰ ਕੋਈ ਵੀ ਨਾ ਸੱਦਿਆ ਗਿਆ।
ਚਲੋ ਜਿਹੜੀ ਸੱਦਣੀ ਸੱਦ ਲਈ ਉਹਨੇ, ਗੱਲ ਮੁਕਾਤੀ ਆ। ਧੀਆਂ ਕੀ ਲੱਗਦੀਆਂ ਇਹ ਘਰ ਦੀਆਂ?
ਆਏ ਹਾਏ, ਨਹੀਂ ਤੁਸੀਂ ਪਤਾ ਨਹੀਂ ਤੁਹਾਡੇ ਮਨ 'ਚ ਕਿਉਂ ਇੰਨਾ ਗੁੱਸਾ ਵਾ। ਚੱਲ ਕਿਸੇ ਦਿਨ ਮੈਂ ਜਾਊਂਗੀ, ਉਹਨੂੰ ਠੰਡੀ ਕਰ ਆਊਂਗੀ, ਕੋਈ ਗੱਲ ਨਹੀਂ, ਉਹਨੇ ਮੰਨ ਲੈਣੀ ਮੇਰੀ, ਪਰ ਉਹਦਾ ਵੀ ਫਰਜ਼ ਹੈਗਾ ਸੀ ਨਾ, ਇੱਕ ਵਾਰੀ ਫੋਨ ਤੇ ਲਾਉਂਦੀ।
ਤੂੰ ਫੋਨ ਲਾਉਣੀ ਆ ਵੀ ਇਸ ਦਿਨ ਤੇਰੇ ਭਤੀਜੇ ਨੇ ਜਾਣਾ ਵਾ, ਭੈਣ ਜੀ ਇਸ ਦਿਨ ਆ ਜਿਓ।
ਰੋਸਾ ਹੁੰਦਾ ਵਾ ਹਰ ਬੰਦੇ ਨੂੰ ਰੋਸਾ ਹੁੰਦਾ ਵੀ ਮੈਨੂੰ ਉਹਨਾਂ ਜਾ ਉਹ ਬੁਲਾਵੇ।
ਚਲੋ ਕੋਈ ਗੱਲ ਨਹੀਂ।
ਜਦੋਂ ਦਿਨ ਨਹੀਂ ਦੱਸਿਆ ਤੇ ਉਹਨੇ ਕੀ ਆਉਣਾ, ਉਹਨੂੰ ਵਾਹ ਨਾ ਪਤਾ ਲੱਗਣਾ ਸੀ।
ਮੇਰੇ ਤੇ ਮੰਮੀ ਦਾ ਵੀ ਹੁਣ ਫੋਨ ਆਉਣ ਡਿਆ ਸੀ, ਵਧਾਈ ਦੇਣ ਡਏ ਸੀ, ਕਹਿੰਦੀ ਤੁਹਾਨੂੰ ਦੱਸਦੀ ਤੇ ਅਸੀਂ ਆ ਜਾਂਦੇ। ਤੇ ਆਂਦੀ ਉਹ ਤੇ ਜਾ ਕੇ ਦੀਪ ਨੇ ਕਿਤੇ ਜਦੋਂ ਦੱਸਿਆ ਵੀ ਮੈਂ ਤੇ ਦਵਾਈ ਲੈਣ ਗਈ, ਵੇਖਿਆ ਤੇ ਜਾਂਦੇ ਨੂੰ ਗੌਰਵ ਦੇ ਤਿਆਰੀਆਂ ਹੋਣ ਡੀਆਂ ਬਾਹਰ ਦੀਆਂ।
ਨਹੀਂ ਪਤਾ ਵਾ ਜਿਹੜੀ ਦੀਪ ਦਵਾਈ ਲੈਣ ਆਈ ਆ, ਤੂੰ ਸੱਦਿਆ ਤੇ ਉਹ ਆਈ ਆ।
ਚਲੋ ਤੁਹਾਡੇ ਦਿਲ 'ਚ ਵਹਿਮ ਆ, ਜੇ ਤੁਸੀਂ ਆਂਦੇ ਤੇ ਫਿਰ ਮੈਂ ਸੱਦਿਆ ਮੈਂ ਤੇ ਚਲੋ।
ਹਾਂ ਤੇ ਫਿਰ ਸੱਚੀ ਗੱਲ ਆ ਗਈ ਆ ਤੇਰੇ ਸਾਹਮਣੇ।
ਆ ਗਈ ਨਾ
ਆ ਗਈ।
ਉਹ ਗੱਲ, ਜੋ ਮਰਜ਼ੀ ਕਰ ਲੋ, ਉਹਨਾਂ ਨਹੀਂ ਵਿੱਚ ਮਿਲਣਾ ਸਾਡੇ, ਜਿੱਦਾਂ ਮਰਜ਼ੀ ਤੂੰ ਮਿਲਾਉਂਦੀ ਰਹੇ, ਇਹਨੇ ਨਹੀਂ ਮਿਲਣਾ।
ਨਾ ਮੇਰੇ ਪੋਤਾ ਨਵਾਂ ਨਵਾਂ ਕਮਾਈ ਕਰੇ ਆ।